ਕੀ ਲਾਉਣਾ ਧੀ ਨੇ? ਸਵੇਰੇ ਸਵੇਰੇ ਚਿੜੀਆ ਰਾਣੀ। ਕੋਈ ਚਾਹ ਨਹੀਂ, ਕੋਈ ਰੋਟੀ ਨਹੀਂ, ਬਸ ਚਿੜੀ ਚਿੜੀ। ਅੱਖ ਤੇ ਸੱਟ ਲੱਗੀ ਹੈ, ਵੇਖੋ, ਇਹਨੂੰ ਤੁਹਾਨੂੰ ਦੱਸਿਆ ਨਾ ਪਿਛਲੇ ਵਲੌਗ 'ਚ ਵੀ ਵੀ ਡਿੱਗ ਪਈ।
ਇੰਨਾ ਸ਼ੁਕਰ ਬਚਾਅ ਹੋ ਗਿਆ।
ਲੱਕ ਵੀ ਛਲਾਇਆ ਕੰਧ ਨਾਲ ਤੇ ਜਾਣ ਕੇ ਰਗੜਦੀ ਲੱਕ ਤੇ। ਇਹ ਤੇ ਗੁਰਬਾਜ ਦੋਵੇਂ ਜਣੇ ਲੱਗੇ। ਹਾਂ, ਤੇ ਆ ਚਿੱਟਾ ਸੂਟ ਪਾਇਆ ਤੇ ਨਰਕ ਕਰਤਾ। ਹਾਂ, ਕੀ? ਨਹੀਂ ਬਣਾਉਣੀ, ਨਹੀਂ ਬਣਾਉਣੀ ਮੈਂ। ਨਹੀਂ ਬਣਾਉਣੀ।
ਨਹੀਂ ਬਣਾਉਣੀ ਵੀਡੀਓ।
ਨਹੀਂ ਬਣਾਉਣੀ, ਜਦੋਂ ਮੈਂ ਤੈਨੂੰ ਕਿਹਾ ਨਹੀਂ ਬਣਾਉਣੀ, ਨਹੀਂ ਬਣਾਉਣੀ ਮੈਂ।
ਹਾਂ, ਕੀ ਬਣਾਉਣੀ ਆ? ਪਾਪਾ ਨੂੰ ਕਹਿ, ਪਾਪਾ ਨੂੰ ਕਹਿ ਪੁੱਤ, ਪਾਪਾ ਨੂੰ ਕਹਿ, ਪਾਪਾ ਨੂੰ ਕਹਿ ਦੇ। ਕੀ ਕਹਿਣਾ ਵਾ?
ਹੁਣ ਪਤਾ ਲੱਗ ਗਿਆ ਉਹਨੂੰ, ਹੁਣ ਲੱਗ ਗਿਆ ਵਾ, ਜਦੋਂ ਤੇਵੇਂ ਫੋਨ ਆਡੇ ਦਾ ਹੋ ਜਾਂਦਾ ਨਾ, ਜਦੋਂ ਆਡੇ ਦਾ ਫੋਨ ਹੋ ਜਾਂਦਾ, ਫਿਰ ਉਹਨੂੰ ਪਤਾ ਲੱਗ ਜਾਂਦਾ ਵੀਡੀਓ ਬਣ ਡਈ ਹੈ। ਇਹ ਕਿੱਥੇ ਹੋਈ ਧੀ ਦੇ ਪੀੜ? ਹਾਂ ਨਹੀਂ, ਇੱਥੇ ਹੋਈ ਆ ਪੀੜ। ਇੱਧਰ ਦੇਖੋ ਭਲਾ ਕਿੱਥੇ ਪਈ ਹੋਈ ਆ। ਹਾਂ ਨੀ, ਪੀੜ ਹੋਈ ਧੀ ਦੇ, ਸੱਟ ਲੱਗ ਗਈ ਮੇਰੀ ਧੀ ਦੇ। ਮੇਰੀ ਧੀ ਦੇ ਸੱਟ ਲੱਗੀ ਸੀ। ਕਿੱਦਾਂ ਲੱਗੀ ਸੀ? ਹੈਂ, ਕਿੱਥੇ ਡਿੱਗਾ ਸੀ? ਹੈਂ, ਵੱਟਾ ਵੱਜਾ? ਹਾਏ ਨੀ, ਲੋਈ ਕੀਤੀ ਸੀ ਫਿਰ? ਰੋਈ ਕੀਤੀ ਸੀ? ਹਾਏ ਨੀ, ਆਹ ਲੱਕ ਵੀ ਛਲਾਇਆ। ਹਾਂ, ਬੈਠੀ ਬੈਠੀ ਵੇਖ ਲਓ, ਕੰਮ ਮੇਰੀ ਧੀ ਦੇ ਆ ਤੇ ਇਹ ਕਰਨ ਲੱਗ ਪਈ। ਦੱਸ ਵੀ ਉਹਨੂੰ ਜਾਚ ਸਿਖਾ ਵੀ ਪੁੱਤ ਇਦਾਂ ਕਰੀਦੇ ਆ। ਹੈਂ, ਕਲਰ ਡਈ ਆ ਕਰਨ। ਹੈਂ,
ਹਾਂ।
ਇੱਥੇ ਭਰਨਾ ਵਾ, ਇੱਥੇ ਵੀ, ਇੱਥੇ ਹੀ ਭਰਨਾ। ਵੇਖੋ, ਆਹ ਠੋਡੀ ਦੇ ਨੀਚੇ ਚ ਭਰੋ, ਆਹ ਕੰਨ 'ਚ ਨਾ ਭਰ ਦਿਓ ਕਦੇ।
ਨਹੀਂ।
ਹਾਂ, ਆਏ ਆਵੇ ਗੱਡੀ।
ਸਕੂਲ ਟਾਈਮ ਯਾਦ ਆ ਗਿਆ।
ਹਾਂ, ਸਕੂਲ ਦੇ ਵਿੱਚ ਇਹ ਪੜ੍ਹਨ ਨਹੀਂ ਜਾਂਦੀ ਹੁੰਦੀ, ਡਰਾਇੰਗਾਂ ਬਣਾਉਣ ਜਾਂਦੀ।
ਨਾ। ਨਹੀਂ, ਜਦੋਂ ਡਰਾਇੰਗ ਦਾ ਪੇਪਰ ਹੋਣਾ, ਬੜਾ ਚਾਅ ਚੜਨਾ।
ਡਰਾਇੰਗ ਦਾ ਪੇਪਰ ਤੇ ਇੱਕ ਇੱਕ ਉਹ ਜਿਹੜਾ ਵਾ ਇੱਕ ਹੁਣੇ ਲੈ ਮੈਂ ਦੱਸਣ ਨਹੀਂ ਡਿਆ ਯਾਰ, ਪ੍ਰੈਕਟੀਕਲ ਦਾ ਪੇਪਰ ਹੁੰਦਾ ਹੁੰਦਾ ਸੀ।
ਇੱਕ ਯੂਨੀਫਾਰਮ ਤੇ ਇੱਕ ਪ੍ਰੈਕਟੀਕਲ।
ਬੜੇ ਮਜ਼ੇ ਲੈਣੇ ਲੈ ਵੀ। ਹੁਣ ਸਮਾਨ ਡੇ ਆ ਸਾਂਭਣ, ਖਲਾਰਾ ਬੜਾ ਪਿਆ ਸੀਗਾ। ਕਲੀ ਖਾਣੋਂ ਨਹੀਂ ਹਟਦੀ ਤੇ ਕੰਮ ਵੇਖ ਕੇ ਕਿਹੜਾ ਚੱਲਣ ਡਿਆ ਹੁਣ। ਲਾਉਂਦਾ ਰੋਜ਼ ਤੈਨੂੰ ਮੈਂ ਖਵਾਵਾਂ ਪਹਿਲਾਂ, ਇੱਕ ਮਿੰਟ ਤੈਨੂੰ ਇੱਧਰ ਤੈਨੂੰ ਮੈਂ ਖਵਾਉਣੀ ਬੜੀ ਮਿਰਚ। ਇਹਨੇ ਹਟਣਾ ਨਹੀਂ ਇਦਾਂ ਲੱਗਦਾ ਇਹਨੇ। ਚੱਲ ਹੁਣ ਲਾ ਦੇ। ਚੱਲ ਲਾ ਦੇ।
ਕੀ? ਹੱਥ ਧੋ ਤੇ ਲਏ। ਹੁਣ ਕੀ ਕਰਾਂ, ਹੁਣ ਕਲੀ ਖਵਾਵਾਂ? ਚੱਲ ਆ ਖਵਾਵਾਂ, ਚੱਲ ਆ। ਆ ਹੁਣ ਕਲੀ ਖਾਈਏ। ਉਹ ਆਇਆ ਯਾਰ, ਥੋੜੀ ਕਲੀ ਖਾਈਏ। ਚੱਲ ਆ ਕਲੀ ਖਾਈਏ।
ਹੁਣ ਕੀ ਲਾ ਕੇ ਆਏ, ਮਿਰਚਾਂ?
ਹੁਣ ਆਹੋ, ਚੱਲ ਆ ਕਲੀ ਖਵਾਈਏ।
ਨਹੀਂ, ਮਿਰਚਾਂ ਲਾਈਆਂ ਈ।
ਇੱਧਰ ਆ, ਕਲੀ ਖਵਾਵਾਂ ਥੋੜੀ ਜੀ।
ਆਹ ਇੱਧਰ ਵੇਖ।
ਕਲੀ ਖਵਾਵਾਂ ਤੈਨੂੰ, ਇੱਧਰ ਕਲੀ ਖਵਾਵਾਂ।
ਮਿਰਚਾਂ ਲਾਈਆਂ, ਕੁੜੀ ਨੇ ਨਹੀਂ ਖਾਣੀ।
ਚੱਲ ਆ, ਉੱਥੇ ਨਵੀਂ ਖਵਾਉਣਾ ਇੱਧਰੋਂ। ਚੱਲ ਆ ਗੇਟ ਲਾਗੋਂ, ਗੇਟ ਲਾਗੋਂ ਖਵਾਉਣਾ ਜਾ।
ਨਹੀਂ ਯਾਰ। ਨਹੀਂ।
ਨਹੀਂ, ਉਹਨੂੰ ਖਾ ਸਹੀ ਇੱਕ ਵਾਰੀ।
ਕਹਿ ਨਹੀਂ, ਕਹਿ ਮਿਰਚਾਂ ਲਾਈਆਂ।
ਕੋਈ ਨਹੀਂ ਲਾਈ ਮਿਰਚ, ਇੱਧਰ ਆ ਕਲੀ ਖਾ ਚੱਲ।
ਹਾਏ ਹਾਏ, ਨਹੀਂ ਖਾਣੀ ਕੁੜੀ ਨੇ।
ਚੱਲ ਆਤੀ ਬੜੀ ਚੁੱਕੀ, ਮੂੰਹ ਪਤਾ ਕਿੰਨਾ ਭਰਿਆ ਸੀ ਇਹਨੇ।
ਕਹਿ ਨਹੀਂ ਖਾਣੀ।
ਕਹ ਨਹੀਂ ਖਾਂਦੀ, ਸੌਰੀ ਬੋਲ ਦੋਵਾਂ ਹੱਥਾਂ ਨਾਲ। ਕਹ ਸੌਰੀ ਹੁਣ ਨਹੀਂ ਕਰਦੀ, ਕਹ ਜੀ ਬੋਲੂੰਗੀ। ਲੈ ਵੀ ਚੱਲੇ ਆ ਹੁਣ ਆਪਾਂ ਫੇਰ ਅੱਜ। ਲੈ ਖਲੋ ਫੇਰ ਵੀਡੀਓ ਤੇ ਬਣਾਉਂਗਾ ਤਾਂ ਹੀ। ਯਾਰ ਇਹਨੇ ਬੜਾ ਹੀ ਨਾ ਸਤਾਇਆ ਹੀ ਕੁੜੀ ਨੇ। ਆ ਲੈ, ਆ ਲੈ, ਲੈ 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 ਲੈ, ਆ ਚੱਕ ਸੁੱਟਤਾ ਹੀ। ਜਿੱਦਾਂ ਮਾਂ ਡਈ ਆ ਫਾਊਂਡੇਸ਼ਨ ਲਾਉਣ, ਉਦਾਂ ਹੀ ਉਹ ਡਈ ਲਾਉਣ। ਉਹ ਵੇਖੋ, ਕਹਿੰਦੀ ਹੋਰ ਦਿਓ, ਹੋਰ ਦਿਓ।
ਹੈ ਨਹੀਂ ਹੋਰ।
ਹੋਰ ਹੈ ਨਹੀਂ ਪੁੱਤ, ਬਸ ਇਹੋ ਮਲੋ ਤੇ ਸਹੀ ਮੂੰਹ ਤੇ, ਗੱਲਾਂ ਦੇ ਮੂੰਹ ਤੇ ਮਲੋ ਤੇ ਸਹੀ।
ਲੈ ਲਾ।
ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਵਲੌਗ ਦੇ ਵਿੱਚ। ਤੇ ਚੱਲੇ ਆ Kiran ਦੀਦੀ ਹੋਣਾ ਵੱਲ, ਉਹਨਾਂ ਦੇ ਅੱਜ ਓਪਨਿੰਗ ਆ ਦੁਕਾਨ ਦੀ ਤੇ ਪ੍ਰੋਗਰਾਮ ਛੋਟਾ ਜਿਹਾ ਕਰਨਾ, ਜ਼ਿਆਦਾ ਵੱਡਾ ਨਹੀਂ। ਹਾਂਜੀ, ਆਵੇ ਵੀਡੀਓ ਭਾਈ ਧੀ ਦੀ ਦੇ ਦੋ। ਬਿਊਟੀ ਬਲੈਂਡਰ ਲਾਉਣ ਦੀ। ਹਾਂ ਤੋਤਾ।
ਆਹ ਇੱਥੇ ਨਹੀਂ ਲਾਉਣਾ ਚਾਹੀਦਾ ਨਾ।
ਮੰਮਾ ਨੇ ਤੋੜਤਾ ਹੈ। ਹਾਂ, ਹੁਣ ਚੱਲੇ ਆਪਾਂ Kiran ਦੀਦੀ ਹੋਣਾ ਵੱਲ ਤੇ ਹਰਗੁਣ ਤੇ ਸੌਂ ਗਈ ਆ, ਦੇਖੋ ਸੁੱਤੀ ਆ। ਮੰਮੀ ਵੀ ਰੈਡੀ ਹੋ ਗਿਆ, ਆ ਜਾਓ। ਇਹ ਟਾਈਮ ਬੜਾ ਲਾਤਾ ਇਹਨਾਂ, ਕਰਨਾ ਕੀ ਇਹਨਾਂ ਦੇ ਨਾਲ ਕੀ ਜਾਣਾ। 2 ਵਜੇ ਆਤੇ ਆ ਯਾਰ, ਸਵੇਰ ਦਾ ਕਿਹਾ 11 ਵਜੇ ਦਾ। ਆ ਗਏ ਹਾਂ Kiran ਦੀਦੀ ਹੋਣਾ ਦੇ ਘਰੇ।
ਪ੍ਰਸ਼ਾਦ ਨਹੀਂ ਲੈਣਾ।
ਕੀ ਹੈ ਪ੍ਰਸ਼ਾਦ ਡੇ ਬਣਾਉਣ ਹਨਾ, ਡੈਡੀ ਬਣਾਉਂਦੇ ਪ੍ਰਸ਼ਾਦ ਇੱਧਰ।
ਪ੍ਰਸ਼ਾਦ ਅੱਜ ਕੱਲ੍ਹ ਵੇਖ ਲਾ।
ਭਾਈ ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ। ਕੀ ਹਾਲ ਜੀ, ਠੀਕ ਠਾਕ ਹੋ?
ਚਲੋ ਭਾਈ, ਠੀਕ ਠਾਕ।
ਵਧੀਆ ਵਧੀਆ, ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ ਯਾਰ।
ਹਾਂਜੀ, ਤੁਹਾਨੂੰ।
ਹਾਂ ਉਹ ਲੈ, ਮਾਲ ਕਿੱਥੇ ਪਹੁੰਚ ਗਿਆ?
ਮੈਂ ਕਰਦਾ ਯਾਰ, ਕੁਛ ਰਾਤ ਲੈ ਕੇ ਆਏ, ਕੁਛ ਹੁਣ ਛੱਡ ਕੇ ਆਏ ਮੈਂ ਤੇ।
ਅੱਡੇ ਤੇ?
ਆਹੋ।
ਅੱਛਾ ਅੱਛਾ, ਲਾਇਆ ਅੱਜ ਕਿ ਨਹੀਂ, ਕਿ ਉੱਦਾਂ ਰੱਖ ਆਏ ਜੀ?
ਏਦਾਂ ਰੱਖ ਕੇ ਆਏ।
ਅੱਛਾ, ਇੱਦਾਂ ਰੱਖ ਕੇ ਆਏ, ਚਲ ਸਹੀ ਹੈ।
ਬਾਈ ਆਂਦਾ ਅੱਖਾਂ ਸੁੱਜ ਗਈਆਂ ਮੇਰੇ, ਆਂਦਾ ਚਾਈਨੀਜ਼ ਬਣ ਗਿਆ ਮੈਂ।
ਚਿੰਕਲ ਪੀਜੇ ਨਾਲ ਕਹਿੰਦਾ ਚਾਹ ਪੀ ਲਈ ਤੇ ਮੂੰਹ ਸੁੱਜ ਗਿਆ ਜੀ।
ਸਹੀ ਗੱਲ।
ਲਓ ਜੀ, ਸਾਰੇ ਜਣੇ ਸਲਾਹ ਇਹੋ ਦਿੰਦੇ, ਪੀਜੇ ਨਾਲ ਚਾਹ ਨਾ ਪੀਓ, ਮੂੰਹ ਸੁੱਜ ਜਾਂਦਾ। ਚਿੰਕਲ ਦਾ, ਮੇਰੇ ਦੋਸਤ ਦਾ ਮੂੰਹ ਸੁੱਜ ਗਿਆ। ਮਾਸੀ ਜੀ, ਮੂੰਹ ਸੁੱਜ ਗਿਆ ਉਹਦਾ।
ਹਾਂ।
ਲੈ ਵੀ ਤੁਹਾਨੂੰ ਨਨਾਣ ਭਰਜਾਈ ਹੁਣ ਸਿਰ ਵਾਹੁਣ ਡੀਆਂ ਨੇ। ਹਾਂ, ਛੋਟਾ ਆ, ਹਾਂ ਛੋਟਾ ਆ। ਟਿੱਡੂ ਟਿੱਡੂ।
ਮੈਂ ਤੇ
ਚੁੱਪ ਕਰਕੇ ਥੋੜਾ ਥੋੜਾ ਬਦਾਮ ਬਦਾਨਾ ਦਈਏ ਤੇ ਵਿੱਚ ਵਿੱਚ ਇੱਕ ਇੱਕ ਪਰਚੀ ਪਾ ਦਈਏ, ਬਦਾਨਾ ਲੈ ਕੇ ਘਰਾਂ ਨੂੰ ਚੱਲੋ। ਹੈਂ, ਪੜ੍ਹਦੇ ਜਾਣ ਤੇ ਖਾਈ ਜਾਣ। ਕਲੀ ਮਾਸੀ ਨਹੀਂ ਬਹੁਤਾ ਬੱਲੇ ਬੱਲੇ ਜੀ ਰੱਖਿਆ। ਚੱਲ ਸੇਵਕਾ, ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ।
ਪੀਲਾ ਪੀਲਾ ਪੀਲਾ।
ਪੀਲਾ ਪੀਲਾ।
ਰੀਅਲ ਰੀਅਲ।
ਮੈਂ ਨੈਣਾ ਝੂਤਾ ਉਹ ਚੱਗਿਆ ਈ, ਮੈਨੂੰ ਖੜਿਆ ਨਹੀਂ। ਬਾਏ ਕਰਦੇ ਅਗਲੀ, ਹੁਣ ਦਾਦਾ ਚਾਹੀਦਾ ਬਸ। ਲੈ ਪਹੁੰਚ ਗਏ ਆਪਾਂ ਹੁਣ ਦੁਕਾਨ ਤੇ। ਤੇ ਭਾਜੀ ਹੁਣ ਸਮਾਨ ਵਗੈਰਾ ਉਦਾਂ ਦੇ ਲੈਣ ਦਾ ਵਾ ਇੱਥੇ, ਹੁਣ ਬਸ ਲਾਉਣਾ ਹੀ ਆ ਖਾਨਿਆਂ ਦੇ ਵਿੱਚ ਬਸ। ਆਹ ਵੇਖੋ ਉੱਪਰ ਕੰਟੈਕਟ ਵਗੈਰਾ, ਜਿਹੜੇ ਕਈ ਜਣੇ ਕਹਿੰਦੇ ਨੇ ਕਿੱਥੇ ਦੁਕਾਨ ਹੈ ਭਰਾਵਾ, ਨੰਬਰ ਨੋਟ ਕਰ ਲਓ। ਗੁਰਦਾਸਪੁਰ ਰੋਡ ਤੇ ਪੈਟਰੋਲ ਪੰਪ ਦੇ ਸਾਹਮਣੇ ਅਕਾਲ ਹਸਪੀਟਲ ਆ। ਆ ਵੇਖੋ, ਉਹ ਹੈਗਾ ਅਕਾਲ ਹਸਪੀਟਲ ਤੇ ਉਹ ਅੱਗੇ ਹੈਗਾ ਪੈਟਰੋਲ ਪੰਪ। ਆਹ ਅਕਾਲ ਹਸਪੀਟਲ ਤੇ ਆਹ ਸਾਹਮਣੇ ਹੈਗਾ ਕਵਾੜੀਆ। ਆਹ ਕਵਾੜੀਏ ਦੁਕਾਨ ਸਾਹਮਣੇ, ਠੀਕ ਹੈ। ਉਹਦੇ ਬਿਲਕੁਲ ਸਾਹਮਣੇ ਆ ਦੋ ਟਾਲੀਆਂ, ਇੱਕ ਟਾਲੀ ਆਹ ਲੱਗੀ ਆ, ਇੱਕ ਟਾਲੀ ਆਹ ਲੱਗੀ ਆ, ਇਹਦੇ ਸੈਂਟਰ ਵਾਲੀ, ਠੀਕ ਆ। ਵੇਖ ਦੁਕਾਨ। ਅੱਛਾ, ਆਹ ਕਾਊਂਟਰ ਇਦਾਂ ਕਰਕੇ ਲਾਇਆ, ਠੀਕ ਹੈ।
ਉਹ ਮੈਂ ਕਰਤਾ ਵੀ ਠੀਕ ਹੋ।
ਉਹ ਲੈ, ਉਹ ਲੈ, ਆ ਵੇਖੋ, ਮੈਂ ਕਹਿੰਦਾ ਪੂਰੀ ਮੰਜੀ ਮੁੰਜੀ ਲਿਆਂਦੀ ਮੁੰਡਾ ਸਵਾਲਣ ਵਾਸਤੇ ਕਿ ਨਜ਼ਾਰੇ ਬੱਧੇ ਆ। ਤੇ ਅਜੇ ਇਦਾਂ ਗੰਢਾਂ ਪਈਆਂ, ਥੋੜੇ ਜਿਹੇ ਲਾਏ ਬਸ ਆ ਹਨਾ।
ਆ ਚਾਰ ਆਪੇ ਬੜੇ ਆ, ਅੱਜ ਕਿਤੇ ਉਵੇਂ ਜਗ੍ਹਾ।
ਨਜ਼ਾਰੇ। ਭਾਜੀ ਨੇ ਸ਼ੀਸ਼ਾ ਵੀ ਲਵਾ ਹੀ ਦਿੱਤਾ ਵਾ, ਜਿਹੜਾ ਦਰਵਾਜ਼ਾ ਜਿਹੜਾ ਵੀ ਲਵਾਤਾ ਆ, ਕਿਉਂਕਿ ਔਖਾ ਰਹਿਣਾ ਹੀ ਕੰਮ, ਘੱਟਾ ਮਿੱਟੀ ਬੜਾ ਆਉਣਾ ਸੀ ਅੰਦਰ।
ਆਪਾਂ ਤਾਂ ਹੈ ਨਹੀਂ ਯਾਰ।
ਲੈ ਭਾਜੀ ਹੁਣੀ ਆ ਗਏ ਆ ਸਮਾਨ ਲੈ ਕੇ।
ਸਮੋਸੇ ਮਿਲੇ ਥੋੜੇ ਇੱਥੋਂ, ਸਮੋਸੇ ਥੋੜੇ ਮਿਲੇ ਉਹ।
ਇਹ ਕੀ ਲੈਂਦੇ ਆ? ਕੋਈ ਗੱਲ ਨਹੀਂ, ਸਾਨੂੰ ਅੱਧਾ ਅੱਧਾ ਦੇ ਦਿੰਦੇ ਆ।
ਉਹ ਤੇ
ਵਿੱਚ ਤੁਹਾਨੂੰ ਕਹਿਣ ਡਿਆ ਪਰਚੀ ਪਾ ਦਾਂਗੇ ਵੀ ਅੱਧਾ ਦਿਖਾ ਕੇ ਤੁਰੇ ਚਲੋ।
ਇੱਕ ਉਹ ਪੈਟੀਆਂ ਲੈ ਜਾਂਦੇ ਉੱਥੋਂ ਯਾਰ।
ਤੇ ਮਿੱਠਾ
ਮਿੱਠਾ ਲੈਣਾ ਯਾਰ, ਉਹ ਲੈ ਜਾਈਏ ਦੂਜੀ ਮੈਂ ਪਲੇਟ।
ਲੈ ਆ ਸਮੋਸੇ ਦੱਸ, ਆ ਚਾਰ ਕੁ ਲੈ ਲੈ ਸਮੋਸੇ, ਚਾਹੋ ਨਾ ਗੱਲ ਬਣ ਜੂ। ਕਿੱਦਾਂ ਕੂਲਿੰਗ ਦੀ ਬਣੀ ਕੋਈ ਗੱਲ ਕਰੀ ਭਲਾ?
10 ਸਮੋਸੇ। ਹੁਣ ਠੀਕ ਹੈ ਮਾੜਾ ਜਿਹਾ।
ਪਰਮ ਭਾ ਬਣਿਆ ਕੋ।
ਪਰ ਹੈ ਹੀ ਉਹਦੇ ਕੋਲ 10 ਹੀ ਸਮੋਸੇ।
ਚਲੋ ਕੋਈ ਗੱਲ ਨਹੀਂ।
ਆ ਖਾਣ ਵਾਸਤੇ ਆ ਕਰਾ ਲਏ ਆ ਵੀ ਸਵੀਟਸ, ਪਤਾ ਨਹੀਂ ਰੋਲ ਕੀ ਆ ਆਹ ਜਿਹੜੇ ਜੈਮ ਰੋਲ ਉਦਾਂ ਕਹਿੰਦੇ ਖਣੀ ਇਹਨਾਂ ਨੂੰ ਜੈਮ ਰੋਲ ਹੈ। ਅੱਬਾ ਮੈਂ ਕਹਿਣਾ ਭਾਜੀ ਮੇਰੀ ਗੱਲ ਸੁਣੋ, ਆ ਬਰਗਰ ਵਹਾਂ ਵੇ ਜੀ ਕਹਿੰਦਾ ਭਾਈ ਕਿ ਚੱਕੀਏ ਤੇ ਖਾਣੇ ਸ਼ੁਰੂ ਕਰ ਦਈਏ।
ਉਹ ਪਿੰਕ ਬਿਸਕੁਟ ਵੇਖ
ਆ ਬਿਸਕਟ ਹੈ ਇੱਧਰ।
ਚੀਜ਼ ਬਰਗਰ।
ਆਹ ਕਲਰ ਵੀ ਬਿਸਕੁਟਾਂ ਦਾ ਪਿੰਕ।
ਬਰਗਰ ਬਰਗਰ ਜੇ ਕਰਨੇ ਖਾਣੇ ਨਾ ਮਤਲਬ।
ਆ ਧੀ ਜੋਗਾ ਮੈਨੂੰ ਪੈਕਟ ਚੰਗਾ ਲੱਗਾ, ਕਹਿੰਦੇ ਵੀ ਇਹ ਬੜੇ ਵਧੀਆ, ਪਤਾ ਨਹੀਂ ਕੈਂਡੀ ਕੁੰਡੀ ਕੀ ਹੈ ਤੇ ਇਹ ਖੁਰ ਜਾਂਦੀ ਕਹਿੰਦੇ ਵਾਹ ਮੂੰਹ ਚ ਪਾਇਆ, ਤੇ ਮੈਂ ਕਿਹਾ ਚੱਲ ਇਹ ਲੈ ਚੱਲਦੇ ਹਾਂ। ਚੱਲ ਵੀ ਹਰਗੁਣ ਦੀ ਵੀਡੀਓ ਬਣਾਈ ਪਹਿਲਾਂ, ਉਹਨਾਂ ਨੂੰ ਛੇੜਾ, ਪਹਿਲਾਂ ਵੀਡੀਓ ਬਣਾਈ, ਪਹਿਲਾਂ ਵੀਡੀਓ ਬਣਾਈ ਆ। ਇਹ ਹੁਣ ਅੰਦਰ ਅਰਦਾਸ ਹੋ ਰਹੀ ਹੈ ਤੇ ਇਹ ਟਿਕਣ ਨਹੀਂ ਦਿੰਦੀ, ਫਿਰ ਮੈਂ ਇਹਨੂੰ ਬਾਹਰ ਲੈ ਕੇ ਆਇਆ ਗੱਡੀ ਦੇ ਵਿੱਚ। ਉਹ ਹੁਣ ਚੀਜ਼ ਇਹਨੇ ਖਾ ਲਈ ਹੈ ਤੇ ਮੈਨੂੰ ਕਹਿੰਦੀ ਵੀ ਸਾਰੀ ਦੇ ਦੇ ਇੱਕ ਵਾਰੀ ਹੁਣ। ਲੈ ਵੀ ਕਰਾਤੀ ਅਰਦਾਸ ਬੇਨਤੀ। ਇੱਧਰ ਚੱਲਣ ਦੀ ਕੋਲਡ ਡਰਿੰਕ ਹੁਣ। ਆਹ ਕੀ ਹੈ? ਨਹੀਂ, ਉਹ ਸੱਚ ਲਿਆਂਦਾ ਜਿਹੜਾ।
ਚਾਬੀ ਦੇ ਦੋ, ਡੈਡੀ ਨੂੰ ਮੰਗਣ ਦੇ।
ਮੈਂ ਹਲਦੀ ਕੱਢੀ ਕਰਾਂ। ਸੰਦੀਪ ਹੁਣ ਲੱਗੀ ਖਾਣ। ਆ ਸੰਦੀਪ ਤੁਹਾਡਾ ਜੂਠਾ ਸਵਾਦ ਹੈ ਹੁਣ ਚੱਲ ਤੇ ਫਿਰ ਮੈਂ ਵੀ ਖਾਣਾ।
ਸਵਾਦ। ਕੋਕੋਨਟ ਵਾਲਾ ਹੀ ਹੁੰਦਾ ਵਾ ਤੇ
ਯਾਰ ਮੈਂ ਕਿਹਾ ਕਿ ਨਹੀਂ ਆਓ ਆਓ।
ਪਾਪਾ ਦੇ ਮਗਰ ਨਾ ਚੱਲ।
ਨਹੀਂ ਜਾਣਾ ਉਹਨੇ। ਹਰਗੁਣ ਦਾਦਾ ਚੱਜੇ ਚੱਲ ਗਏ। ਡੰਮੀਆਂ ਲੈਣ ਵਾਸਤੇ ਅਸੀਂ ਘਰੇ ਰੱਖ ਲਈਆਂ, ਇਹ ਇੱਥੇ ਰਹਿ ਗਈਆਂ ਸੀਗੀਆਂ, ਉਹਨਾਂ ਦੀ ਗੱਡੀ 'ਚ ਆਈਆਂ ਨਹੀਂ ਭਾਜੀ ਹੋਣਾ ਦੀ। ਚੱਲੀਏ ਹੈਂ। ਇੱਧਰ ਚੱਲਣ ਦੀ ਸਾਫ ਸਫਾਈ। ਤਾਰ ਦੋ ਮੈਂ ਭਾਜੀ ਇਹਨੂੰ ਇੱਥੇ ਤਾਰ ਦੋ, ਕੋਈ ਗੱਲ ਨਹੀਂ, ਖੇਡਣ ਦੋ। ਇੱਕ ਭਾਜੀ ਫੜ ਹੀ ਲਿਆਓ, ਜਾਓ ਯਾਰ, ਡਸਟਬਿਨ ਵਗੈਰਾ ਫੜ ਲਿਆਓ ਯਾਰ ਇੱਕ। ਕਿ ਨਹੀਂ
ਸਾਹਮਣੇ ਮਿਲ ਜਾਣਾ ਉੱਥੋਂ।
ਆਓ ਸਾਹਮਣੇ।
ਹੈਂ, ਜਾਓ ਲੈ ਕੇ ਆਓ। ਕਿੱਥੇ ਸੱਟ ਲੱਗ ਗਈ ਧੀ ਦੇ?
ਇੱਥੇ ਛੱਤ ਲੱਗੀ ਮੇਰੇ।
ਓਏ ਸੱਟ ਨਹੀਂ ਲੱਗੀ, ਕੀ ਲਾਇਆ ਈ ਓ?
ਛੱਤ ਲੱਗੀ।
ਨਹੀਂ ਲੱਗੀ ਸੱਟ, ਤਾਂ ਵੀ ਕੀ ਲਾਇਆ ਧੀ ਨੇ?
ਛੱਤ ਲੱਗੀ ਆ।
ਉਹ ਬੜੀ ਓਏ, ਉਹ ਬੜੀ ਓਏ, ਇਹਨੂੰ ਬੜੀ ਓਏ। ਸਕੋਰ ਸੁੱਖ ਨਾਲ ਜੀ ਬਹੁਤ ਹੋ ਗਏ ਹੋਣਾ। ਲੈ ਵੀ ਸਫਾਈ ਸਫਾਈ ਕਰਤੀ ਫਸਟ ਕਲਾਸ, ਬੜੀ ਵਧੀਆ। ਤਾਂ ਇੱਧਰ ਆਪਣੇ ਸਬਸਕ੍ਰਾਈਬਰ ਮਿਲਣ ਵਾਸਤੇ ਆ ਵੀ ਗਏ। ਉੱਧਰ ਦੇਖੋ ਕੰਮ ਚੱਲਣ ਡਿਆ ਪੂਰਾ ਦੂਰ ਦੂਰ। ਆਹ ਵਾਲਾ ਸਾਰੀ
ਹਾਂਜੀ।
ਲਿਆਓ, ਹੁਣ ਦੱਸੋ ਕੀ ਕਹਿੰਦੇ ਸੀ ਤੁਸੀਂ?
ਆਹ ਚੁੱਕ ਲਓ, ਆਹ ਨਹੀਂ, ਆਹ 28 ਵਾਲੀਆਂ ਚੁੱਕੋ।
ਸਟਾਰਟਿੰਗ ਸਾਈਜ਼ ਚੁੱਕੋ ਪਹਿਲੇ।
ਸਾਡੀ 28 ਤੇ ਰੱਖੀ ਇੱਥੇ।
ਆ ਦੂਜੀ ਆ ਜੀ ਨਹੀਂ ਆ।
ਉਹ ਉੱਪਰ 28।
ਲੈਗੀ 28 ਵੀ।
ਉੱਪਰ 28 ਆ, 28 ਵਾਲੀਆਂ ਚੁੱਕੋ ਯਾਰ।
ਆਹੋ।
ਆਹ ਨਹੀਂ, ਆਹ ਸਾਰੀਆਂ ਇੱਥੇ ਲੱਗ, ਆਹ ਸਾਰੀ ਜਿਨਾ ਚੁੱਕ ਲਓ ਸਾਰੀ, ਆਹ ਸਾਰੀ
ਲੋ ਜੀ, ਤਿੰਨ ਜਣੇ ਲੱਗੇ ਨੇ ਤੇ ਮੈਨੂੰ
32, 34,
ਬੱਤੀ ਕੋਈ ਇਹ ਕੋਈ ਫੜ ਲੈਣਾ, ਮੈਨੂੰ ਗੜਬੜ ਨਾ ਕਰ ਦਿਓ।
ਇਹਨਾਂ ਨੇ ਬਣਾ ਮੈਨੂੰ ਇਹਨਾਂ ਨੇ ਕੈਮਰਾਮੈਨ ਬਣਾਇਆ।
ਉਹ ਲਿਫਾਫੇ 'ਚ ਲਾ ਕੇ ਰੱਖੀ ਨੇ, ਅੱਗੇ ਰੱਖਣੀਆਂ।
ਨਹੀਂ ਇਦਾਂ ਰਹਿ ਤੇ ਲਿਬੜ ਜਾਣੀਆਂ ਇਹ ਯਾਰ।
34।
ਇਹਨਾਂ ਦਾ ਧਿਆਨ ਮੇਰੇ ਵੱਲ ਹੈ ਹੀ ਨਹੀਂ, ਤਿੰਨਾਂ ਦਾ ਕੈਮਰਾਮੈਨ ਵੱਲ।
ਆ ਜੈਕਿੰਗ ਦਾ।
ਆ ਰਹਿਣ ਦੋ ਨਾ ਜੀ।
ਉਧਰ ਸਾਈਡ ਤੇ ਤੁਸੀਂ ਇੱਧਰ ਇੱਧਰ ਰੱਖ, ਜੈਗੀਆਂ ਕੀ ਹੈ, ਇੱਧਰ ਰੱਖੋ।
ਕੋਈ ਨਹੀਂ ਰੱਖ ਦਿਓ ਪਹਿਲਾਂ ਮੈਂ ਕੀ ਕਰਾਂ।
ਲੜਾਈ ਨਾ ਕਰ ਲਿਓ ਕਿਤੇ।
ਹਾਂ।
ਨਹੀਂ, ਧਿਆਨ ਰੱਖਿਓ, ਕੈਮਰੇ ਚੱਲ ਰਹੇ ਤੇ ਚੁੱਕ ਕੇ ਨਾ ਲੈ ਜੀ।
ਸਹੀ ਗੱਲ।
ਅੱਜ ਮੈਂ ਮਹਾਰਾਜ ਦੀ ਕਿਰਪਾ ਨੇ ਵਾਹਵਾ ਸਾਨੂੰ ਮਿਲਣ ਵਾਸਤੇ ਵੀ ਆਏ ਲੋਕ ਹਨਾ।
ਸਹੀ ਗੱਲ।
ਲਿਓ।
28।
ਉਹਦਾ ਭਾਈ ਬੜੀ ਛੇਤੀ ਪਤਾ ਲੱਗ ਗਿਆ ਨਾ ਲੋਕਾਂ ਦਾ ਰੰਗ ਮਕੂਨ ਦਾ।
ਚੱਲੋ ਨਾ ਅੱਜ।
ਆਹ
ਲੈ ਜਾਨ
ਮਾਰ ਮਾਰ ਕਰ ਮਾਰ।
ਗਾਂਢੀ ਨਹੀਂ ਖੁੱਲਣ ਦੀ ਜਾਨ ਹੁਣ ਗੁੱਠਾ ਤੈਨੂੰ ਪਤਾ ਹੁਣ ਨਹੀਂ।
ਹੀ ਹੈ ਨਹੀਂ ਆ, ਕੁਛ ਨਹੀਂ ਹਾਲ।
ਆਹ ਲਓ ਭਾਜੀ, ਆਹ ਭਾਜੀ, ਆਹ ਕਿਹੜੀਆਂ ਜੀਨਾਂ ਯਾਰ ਲਿਆਂਦੀਆਂ ਇੱਕੋ ਜੀਆਂ। ਆਹ ਕੀਤਾ ਭਾਜੀ?
ਇਹ ਨੰਬਰ ਇੱਕੋ ਜਿਹਾ ਲਿਆ ਕੱਢ।
ਅੱਗੇ ਸੰਦੀਪ ਪਤਾ ਨੀ ਕੀ ਲੱਭਣ ਦੀ।
ਪੈਨ।
ਨਹੀਂ ਵੀ ਇੱਧਰ ਆਓ।
ਪੈਨ ਹੈ ਹੀ ਨਹੀਂ ਆ।
28 ਆ।
ਲੈ
ਨਹੀਂ ਗਾ ਜੀਜੂ।
ਇਹ ਨਹੀਂ ਹੋਣਾ।
ਤੁਹਾਡੀ ਦੁਕਾਨ, ਤੁਹਾਨੂੰ ਪਤਾ ਹੀ ਨਹੀਂ ਪੈਨ ਦਾ।
ਜੀਜੂ ਦੇ ਨਹੀਂ ਕਹਿੰਦੇ, ਮੇਰੀ ਗੱਲ ਕਹਿੰਦੀ ਜੀਜੂ ਹੈ ਨਹੀਂ ਤੇ ਜੀਜੂ ਤਾਂ ਇੱਥੇ ਆ ਤੁਰਿਆ ਫਿਰਨ ਤੇਰਾ।
ਲੈ ਦੁਕਾਨ ਤੁਹਾਡੀ ਤੇ ਪੈਨ ਵੀ ਨਹੀਂ ਲੱਭਦਾ ਤੁਹਾਨੂੰ,
28।
ਆਹੋ।
ਤੁਸੀਂ ਕੀ ਕਰਨਾ ਜੇ?
ਇਹਨਾਂ ਹਿਸਾਬ ਕਰਨਾ ਵੇਖਦਾ।
ਆ 30 ਹੈ।
ਹੈ ਨਹੀਂ ਆ। ਹੁਣ ਕਾਹਦੇ ਨਾਲ ਲਿਖੀ?
ਇਹ 36 ਵਾਲੀ ਪੈਂਟ ਪਹਿਲੇ ਲੈਂਦੀ ਕੋਈ ਨਹੀਂ।
ਹੂੰ। 36 ਵਾਲੀ ਤੇ ਆ ਹੋਰ ਹੀ ਪਿਆ। ਨਹੀਂ, ਇੱਕ ਸਾਈਜ਼ ਹੁੰਦਾ ਵਾ 32 ਜਾਂ 30 ਦਾ ਸਾਈਜ਼।
36 ਵਾਲੀ ਥੋੜੀ ਭਾਜੀ ਆਈ ਇਹਨਾਂ। ਜਗਾ ਦੇ, ਜਗਾ ਦੇ ਸਾਰੀਆਂ। ਉਹ ਜੀ ਆ ਬੜਾ ਵਧੀਆ ਜੁਗਾੜਮੈਂਟ ਜਿਹਾ ਬਣਾਇਆ ਉਹ।
ਆਹੋ ਏਦਾਂ ਹੀ।
ਮੈਂ ਕਹਿੰਦਾ ਨਜ਼ਾਰੇ ਬੰਨੇ ਤੀਆਂ ਲਾਈਆਂ ਨੇ। ਲੈ ਬੱਤੀਆਂ ਆ ਗਈਆਂ ਨਾ ਹੁਣ, ਲਾਈਟਾਂ ਜਗ ਗਈਆਂ ਨੇ।
ਆਹ ਨੀ ਜਗਾਈ ਆ ਆ ਆ ਤੇ ਮਗਰੋਂ ਮਗਰੋਂ।
ਆਹ ਜਗਾਈਆਂ ਨਹੀਂ ਲਾਈਟਾਂ।
ਆ ਮਗਰ ਮਗਰ ਪੈਸੇ ਨੱਪ ਲੈ।
ਕਿੱਥੋਂ ਜਗਾਈਆਂ? ਕਿੱਥੋਂ ਨੱਪਾਂ? ਤਿੰਨੇ ਸੋਚਣਾ ਪਏ।
ਮੇਰੀ ਗੱਲ ਸੁਣੋ ਪਹਿਲਾਂ ਇੱਕ।
ਪਤਾ ਭਾਜੀ ਨੂੰ ਵੀ ਨਹੀਂ ਲੱਗਦਾ ਵੈ
ਸਹੀ ਗੱਲ ਹੈ।
ਮੇਰੀ ਗੱਲ ਸੁਣੋ ਸਾਰੇ, ਪਹਿਲਾਂ ਇੱਕੋ ਚੀਜ਼ ਫੜਾਓ ਨਾ ਸਾਨੂੰ।
ਗੰਢ। ਹਾਂਜੀ ਹਾਂਜੀ।
ਹਾਂਜੀ ਭੈਣ ਜੀ, ਆ ਡੱਬਾ ਆ ਨਾਲ ਫ੍ਰੀ ਦੇਣਾ,
ਜੈਗਿੰਗ ਦਾ ਫੜਾਓ।
ਹੈਂ,
ਆ ਡੱਬਾ ਨਾਲ ਮੈਨੂੰ ਫ੍ਰੀ।
ਹਾਂ।
ਕੜਾਹ ਪ੍ਰਸ਼ਾਦ ਛਕ ਲਓ।
ਇਹਨਾਂ ਨੇ ਤਾਂ ਛਕਿਆ ਹੈ ਨਾ।
ਆ ਪ੍ਰਸ਼ਾਦ ਛਕ ਲੈਂਦੇ ਆ। ਨਹੀਂ, ਮੈਂ ਛਕ ਲਿਆ।
ਮੇਰੀ ਗੱਲ ਸੁਣੋ, ਪਹਿਲਾਂ ਸਾਨੂੰ ਆਹ ਫੜਾਓ ਜਿੰਨੀਆਂ ਕੁ ਹੈਗੀਆਂ ਵਾ।
ਇਹ ਫੜਾਉਣ ਤੇ
ਫੜਦਾ ਫੋਨ।
ਹੁਣ ਆਪਾਂ ਦੁਕਾਨ ਦੀ ਸਜਾਵਟ ਕਰਦੇ ਪਏ, ਕੱਪੜੇ ਟੰਗ ਕੇ ਡਿਸਪਲੇ।
ਇਹ ਤਾਂ ਇੱਥੇ ਸੰਦੀਪ ਪਿਆ ਵਾ ਟਾਵਲ।
ਮੈਂ ਕਿਹੜਾ ਸਾਸ ਬਣਾ ਤੇ ਫੜ ਵੀ ਲਿਆ ਮੈਂ
ਨਹੀਂ, ਦੂਜਾ ਦਿੰਨੀ ਆ, ਇੱਥੇ ਪਿਆ ਵਾ, ਦੱਸ ਉਹਦਾ।
ਯਾਰ
ਮੈਂ ਕਿਹਾ ਤੌਲੀਆ ਚੱਕ ਕੇ ਦਾ ਆਂਦੀ ਲਿਆ ਮੈਨੂੰ ਦੇ ਦੇ, ਮੈਂ ਉੱਤੇ ਦੇਣਾ ਆਂਦੀ।
ਕੀ?
ਮੈਂ ਤੇ ਸਾਫ਼ ਕਰ ਲੈਣਾ।
ਆਹ ਲੈ ਲਓ ਨਾ, ਕਿੰਨੇ ਦਿਨਾਂ ਦਾ ਪਿਆ ਆਹ ਦੇ ਦੋ।
ਠੰਡੀ ਠੰਡੀ ਹੋ ਗਈ, ਬੇਇੱਜ਼ਤੀ ਹੋ ਗਈ, ਚਲੋ।
ਕਿੱਦਾਂ, ਠੀਕ ਆ ਮਾਹੌਲ?
ਵੇਖੋ ਸਹੀ ਆ।
ਠੀਕ ਆ ਭਾਜੀ, ਵੇਖੋ ਬਾਹਰ ਜਾ ਕੇ।
ਬਾਹਰ ਜਾਓ, ਇਹ ਬਾਹਰ ਹੀ ਰਹਿਣਾ ਹੈ।
ਇੱਕ ਹੋਰ ਇੱਧਰ ਲਾ ਦਈਏ।
ਹੁਣ ਆਪਾਂ ਇੱਕ ਫਰੋਕ ਪਾ ਦਾਂਗੇ ਡੰਮੀ ਨੂੰ ਤੇ ਆ ਵੀ ਡਿਸਪਲੇ ਦੇ ਵਿੱਚ ਲਗਾ ਦਾਂਗੇ ਸੂਟ ਆ ਵਾਲਾ, ਬਹੁਤ ਸੋਹਣਾ
ਨਹੀਂ ਲਾ ਦੇ।
ਹਾਂ, ਉਹ ਕਿਹਦੀ ਇੱਧਰ ਨੂੰ ਕਰ।
ਕਾਟਨ ਦਾ।
ਤੇ ਉਹ ਦਿਓ ਇੱਕ ਮਿੰਟ ਮੈਨੂੰ।
ਨਹੀਂ, ਉਹ ਆਪਾਂ ਨੁੱਕਰ ਤੇ ਲਾਣਾ, ਇੱਧਰ ਆਓ ਨੁੱਕਰ ਤੇ, ਫੇਰ ਹੀ ਟੇਢਾ ਜਿਹਾ ਹੁੰਦਾ।
ਏਦਾਂ ਨਹੀਂ ਲਾ ਕੇ ਵਧੀਆ ਲੱਗਣਾ।
ਆਪਣੇ ਲਾ ਦੋ, ਇੱਧਰ ਲਾਓ,
ਇੱਧਰ ਲਾਓ, ਇੱਧਰ, ਇੱਥੇ ਵੀ ਲਾਓ, ਇੱਧਰ ਵੀ ਲਾਓ, ਇੱਥੇ ਵੀ ਲਾਓ।
ਇੱਧਰ ਤੇ ਇੱਧਰ ਜੀਜੇ ਲਾਗੇ ਸਾਈਡਾਂ ਤੇ।
ਹਾਂ,
ਇੱਥੇ ਲਾ ਦੇ।
ਆਹੋ, ਮੈਂ ਉਹੀ ਕਹਿਣੀ ਨਾ।
ਨਹੀਂ ਕੰਮ ਕਰਨੇ। ਨਹੀਂ ਨਹੀਂ, ਹਾਂ ਨਹੀਂ ਜੁੜਨੀ।
ਹੈਂ?
ਜੁੜੂ ਵੇਖੋ ਭਲਾ।
ਨਹੀਂ ਜੁੜ ਜੂਗੀ।
ਨਹੀਂ ਜੁੜਨੀ, ਲੈ।
ਨਹੀਂ।
ਇਹ ਜੁੜਨੀ ਨੇ ਕੰਮ ਹੀ ਨਹੀਂ ਕਰਨੀ ਯਾਰ।
ਇਹ ਹਵਾ ਖਿੱਚ ਲੈਂਦੀ ਨਾ, ਹਵਾ ਸ਼ੀਸ਼ੇ 'ਚ ਭਰਦੀ ਹੈ ਨਾ।
ਸ਼ੀਸ਼ੇ 'ਚ ਹਵਾ ਭਰਦੀ, ਇਹ ਚ ਨਹੀਂ ਭਰਨੀ।
ਪਰ ਇਹ ਵੀ ਇੱਥੇ ਫਰੋਕਾਂ ਸੋਹਣੀਆਂ ਲੱਗਣੀਆਂ ਲੱਗੀਆਂ ਹਨਾ।
ਸੋਹਣੀਆਂ ਲੱਗਣੀਆਂ। ਇੱਕ ਲਾ ਲਾ ਫਿਰ, ਇੱਕ ਲਾ ਲਾ ਸਿੰਗਲ ਪੀਸ।
ਸ਼ੀਸ਼ੇ ਨਾਲ ਕਰਦਾ ਬਿਲਕੁਲ।
ਆ ਨਹੀਂ ਜੀਜੂ, ਸ਼ੀਸ਼ੇ ਨਾਲ ਟੰਗ ਦੋ ਫਿਲਹਾਲ ਇੱਕ। ਨਹੀਂ ਨਹੀਂ, ਹੁਣ।
ਨਹੀਂ, ਹੁਣ ਦੀ ਘੜੀ ਕਹਿਣ ਦੀ ਆ, ਬਾਅਦ ਚ ਵੇਖ ਲਾਂਗੇ ਸਵੇਰੇ।
ਹੁਣ ਇਹਨੂੰ ਕਿਹੜਾ ਸੂਟ ਪਵਾਈਏ?
ਭਾਜੀ, ਮੇਰੀ ਗੱਲ ਸੁਣੋ ਭਾਜੀ।
ਕਿਹੜਾ ਸੂਟ ਪਵਾਈਏ ਇਹਨੂੰ?
ਪਲਾਜੋ ਕਿੱਥੇ ਆ ਯਾਰ? ਇੱਥੇ ਵੇਖਿਓ।
ਇਹ ਹੋਏ ਹੋਏ।
ਕਿਉਂਕਿ ਜਿਹੜੀ ਜਿਹੜੀ ਵੈਰਾਈਟੀ ਸਾਡੇ ਕੋਲ ਆ, ਉਹ ਦਿਖਾਵਾਂਗੇ ਤੁਹਾਨੂੰ ਡਿਸਪਲੇ ਦੇ ਵਿੱਚ।
ਇਹਨੂੰ ਭਾਜੀ ਆਹ ਪਵਾਓ ਯਾਰ, ਇਹਨੂੰ ਆਹ ਪਵਾਓ।
ਕਾਕਾ ਵੀ ਰੋਈ ਜਾਂਦਿਆ ਹੈ, ਭੁੱਖ ਲੱਗ ਗਈ ਇਹਨੂੰ।
ਆਹ ਪਵਾ ਦੋ। ਚੁੱਪ ਲਾ।
ਚੁੱਪ ਕਰ ਜਾ।
ਲੈ ਵੀ ਆ ਬੜਾ ਦੇ ਸਿਸਟਮ ਜਿਹਾ ਇਹਨਾਂ ਨੇ ਲਿਆਂਦਾ, ਪੀੜ੍ਹੀ ਜੀ ਬੜੀ ਸੋਹਣੀ ਕਾਕੇ ਵਾਸਤੇ। ਲੈ ਵੀ ਇਹਨੂੰ ਤੇ ਆਹ ਸੂਟ ਜਿਹਾ ਪਾਤਾ, ਬੜਾ ਵਧੀਆ। ਜੈਗਿੰਗ ਜੁਗਿੰਗ ਕੀ ਕਹਿੰਦੇ ਆ, ਟੌਪ ਪਾਤਾ ਆ। ਆਹ ਵੇਖੋ ਸੂਟ, ਆਹ ਫਰੋਕ ਚੈੱਕ ਕਰੋ ਤੁਸੀਂ ਕਿੰਨੀ ਪਿਆਰੀ ਹੈ, ਠੀਕ ਆ। ਤੇ ਕਰੋ ਚੈੱਕ, ਹਨਾ, ਹੈ ਕਿ ਨਹੀਂ ਪਿਆਰੀ? ਦੁਪੱਟਾ ਇਹਦਾ ਔਰਗੈਂਜ਼ਾ ਦਾ ਆ ਤੇ ਕੱਪੜਾ ਵੀ ਲਗਭਗ ਮਤਲਬ ਔਰਗੈਂਜ਼ਾ ਨਹੀਂ ਕਹਿ ਸਕਦੇ, ਮਤਲਬ ਉਦਾਂ ਦਾ ਇਹ ਸਿਲਕ ਜਿਹੇ ਦਾ ਕੱਪੜਾ, ਠੀਕ ਹੈ। ਵੇਖੋ, ਤੇ ਤੁਸੀਂ ਬਾਏ ਕਰ ਸਕਦੇ ਹੋ, ਠੀਕ ਆ। ਤੇ ਲੋਕੇਸ਼ਨ ਵਗੈਰਾ ਜਿਹੜੀ ਉਹ ਇਸ ਵਲੌਗ ਦੇ ਵਿੱਚ ਦੱਸੀ ਹੋਈ ਹੈ, ਤੁਸੀਂ ਆ ਸਕਦੇ ਹੋ।
ਹਾਂਜੀ।
ਦੂਸਰਾ ਆਹ ਵਾਲਾ ਸੂਟ ਚੈੱਕ ਕਰੋ ਤੁਸੀਂ ਜਰਾ, ਵਾਈਟ ਕਰੋ ਚੈੱਕ ਆ ਸੂਟ,
ਸਾਡੇ ਮੰਮੀਆਂ ਦਾ ਮਤੇ ਜ਼ਿਆਦਾ ਹੋ ਗਿਆ।
ਠੀਕ ਹੈ।
ਉਹ ਵੇਖੋ, ਉਹ ਵੇਖੋ ਜੋੜ ਕੋਕੋ ਨਿੱਕਾ ਕਾਕਾ, ਨਿੱਕਾ ਕਾਕਾ, ਨਿੱਕਾ ਕਾਕਾ ਕੀ ਕਰਦਾ ਹੈ?
ਇੱਧਰ ਕਰੋ ਚੈੱਕ। ਇਹਨੂੰ ਕੀ ਕਹਿੰਦਾ, ਬੰਦਾ ਨਾਂ ਹੀ ਚੇਤਾ ਭੁੱਲ ਜਾਂਦਾ ਵਾ।
ਕੀ ਆ ਕਾਕੇ ਦੀ ਕੰਮ?
ਪੇਠਾ,
ਹੂੰ ਜੈਮ ਰੋਲ।
ਹੋਟ ਡੋਗ ਨਹੀਂ, ਹੋਟ ਡੋਗ ਕੀ ਕਹਿੰਦੇ ਆ?
ਹੂੰ।
ਜੈਮ ਰੋਲ ਆ, ਜੈਮ ਰੋਲ ਆਹੋ।
ਜੈਮ ਰੋਲ।
ਕਹਿੰਦੀ ਪੈਂਟ ਦਾ ਕਲਰ ਬੜਾ ਸੋਹਣਾ, ਮੈਂ ਕਿਹਾ ਤੁਸੀਂ ਪਾ ਲਓ, ਕਿਸੇ ਨੂੰ ਨਾ ਦਿਓ।
ਸਹੀ ਗੱਲ।
ਐ ਰਕਮ ਭਾਈ ਮੈਂ ਦੱਸਦਾ ਹੀ ਆ ਵੀ ਕਿ ਪਤਾ ਨਹੀਂ ਕਿੱਦਾਂ ਦਿਲ ਨੂੰ ਬੰਨ ਕੇ ਰੱਖਿਆ ਦੋਵਾਂ ਜਾਣੀਆਂ ਨੇ।
ਸਹੀ ਗੱਲ।
ਪੈਂਟ ਬਹੁਤ ਸੋਹਣੀ ਆ, ਸੱਚੀ ਗੱਲ ਭਾਜੀ, ਆ ਪੈਂਟ ਵੇਖੋ।
ਲੈਣੀ।
ਨਾ ਨਾ, ਇਹ ਨਹੀਂ, ਇਹ ਗਾਹਕ ਵਾਸਤੇ ਹੈ। ਉਹਦਾ ਸਹੀ ਗੱਲ ਯਾਰ, ਪੈਂਟ ਬਹੁਤ ਸੋਹਣੀ ਯਾਰ, ਬਹੁਤ ਸੋਹਣੀ। ਸਟੈਚ ਵੀ ਹੈਗਾ ਹਲਕਾ ਜਿਹਾ, ਹਲਕਾ ਜਿਹਾ ਸਟੈਚ ਆ ਮਾੜਾ ਜਿਹਾ ਹੈਗਾ ਉਹਦਾ।
ਹਲਕਾ।
ਐਨ ਐਨ ਓਕੇ ਆ, ਫਸਟ ਕਲਾਸ ਕੰਮ। ਰੀਲਾਂ ਸਾਡੇ ਕੋਲ ਸਾਰੀਆਂ ਮਤਲਬ ਟੌਪ 'ਚ ਹੀ ਆ ਵੀ। ਇਹ ਗੱਲ ਸਹੀ, ਕਿਉਂਕਿ ਨਾਲ ਮੈਂ ਗਿਆ, ਮੈਨੂੰ ਤਾਂ ਪਤਾ ਵੀ ਵਾਕਿਆ ਵੈਰਾਈਟੀ ਹੈਗੀ ਹੈ।
ਫਾਰਮਲ 'ਚ ਵੀ ਹੈਗਾ ਕੰਮ।
ਅਸੀਂ ਇਹ ਭਾਵੇਂ ਲਓ ਭਾਵੇਂ ਨਾ ਲਓ, ਇੱਕ ਵਾਰੀ ਭਾਵੇਂ ਚੈੱਕ ਕਰਕੇ ਜਾਇਓ ਭਾਵੇਂ ਮਾਲ, ਤੁਸੀਂ ਯਾਦ ਕਰੋਗੇ, ਠੀਕ ਆ।
ਹੂੰ।
ਆਪਣੇ ਕੋਲ ਫਾਰਮਲ ਦੇ ਵਿੱਚ ਵੀ ਹੈਗੀ ਵੈਰਾਈਟੀ ਆ, ਵੇਖੋ ਤੁਸੀਂ ਫਾਰਮਲ ਦੀ ਪੈਂਟ ਚੈੱਕ ਕਰੋ, ਇਹ ਨਾ ਤੁਹਾਡੇ ਫੋੜ ਮਾਰਦੇ ਆ।
ਵੈਰਾਈਟੀ ਬਹੁਤ ਆ ਗਈ ਆਪਣੇ ਕੋਲ।
ਜਿਵੇਂ ਜੋਬ ਵਗੈਰਾ ਕਰਦੇ ਹੋਣ, ਸਲੂਨ ਵਗੈਰਾ ਦੇ ਵਿੱਚ ਪਾਉਣ ਨੂੰ।
ਹਾਂ, ਬੈਂਕ ਵਗੈਰਾ ਦੇ ਸਲੂਨ 'ਚ ਪਾ ਕੇ ਜਾ ਸਕਦੇ ਆ।
ਹੂੰ।
ਇਹ ਲੇਡੀਜ਼ ਆ, ਪਰ ਲੇਡੀਜ਼ ਥੱਲੇ ਬਸ। ਹੁਣ ਉਹ ਆਪਣਾ ਵਿਖਾ ਦਈਏ ਟੌਪ ਵਗੈਰਾ, ਬਾਅਦ ਚ ਵਿਖਾਉਂਦੇ ਹਾਂ।
ਹੋ ਗਿਆ।
ਰੀਲਾਂ ਤਾਂ ਹੁਣ ਆਪਾਂ ਬਹੁਤ ਸਾਰੀਆਂ ਬਣਾ ਲਈਆਂ ਨੇ। ਇੱਧਰ ਦੇਖੋ ਕਿੱਦਾਂ ਢੇਰ ਲਾਇਆ ਵਾ। ਆਹ ਦੇਖੋ ਵੈਰਾਈਟੀ ਹੈ।
ਉਹ ਵੀ ਆ ਇੱਧਰ ਹੀ ਜੋੜ।
ਇਹ ਇੰਨੀ ਇੰਨੀ ਸੰਦੀਪ ਲੈਂਸ ਪਾਏ ਲੱਗਦਾ ਅੱਖਾਂ 'ਚ, ਹਨਾ?
ਹੂੰ।
ਲੈਂਸ ਪਾਏ ਨਾ ਇਹਨੇ ਅੱਖਾਂ 'ਚ।
ਮੈਂ ਚੀਜ਼ੀ ਖਾਂਦਾ।
ਓ ਤੂੰ ਸੁੱਤਾ ਨਹੀਂ?
ਮੈਂ ਕੁੱਤਾ ਮੈਂ।
ਕਿਉਂ, ਤੈਨੂੰ ਨੀਂਦ ਨਹੀਂ ਆਉਂਦੀ?
ਨਹੀਂ।
ਹੁਣ ਇੱਕ ਉੱਠੀ ਜੇ ਜਿਉਂ ਸੁੱਤੀ ਤੇ 2 ਘੰਟੇ ਹੋ ਗਏ।
ਉਦੋਂ ਸੌਂ ਗਈ ਆ ਕੇ?
ਨਹੀਂ, ਸੁੱਤੀ ਆ।
ਓ। ਚੱਲ ਚੱਲੀਏ। ਕਹਿੰਦੀ ਆਪਾਂ ਲੁੱਕ ਜਾਈਏ।
ਆਹੋ, ਅੱਜ 8।
ਪਾਪਾ ਨੇ ਬੂਹਾ ਖੋਲ ਦੇਣਾ, ਧਿਆਨ ਨਾਲ। ਚੱਲ ਆ ਅੰਦਰ ਆ ਪੁੱਤ, ਠੰਡ ਵਾ ਬਾਹਰ। ਆਉਣ ਲੱਗੇ ਪਾਪਾ ਅੰਦਰ। ਯਾਰ ਓਹੋ।
ਆਉਂਦੇ ਆਉਂਦੇ ਆਉਂਦੇ। ਆ ਜਾ, ਆ ਜਾ ਪੁੱਤ, ਮੱਛੀ ਪਾਲਾ। ਇਹ ਕੀ ਆ? ਇਹ ਕੀ ਖਾਂਦਾ ਪੁੱਤ ਮੇਰਾ? ਮੈਨੂੰ ਮਿਲਣ ਆਉਣ ਡਿਆ ਵਾ। ਤੁਸੀਂ ਆਉਣ ਨਹੀਂ ਕਹੋ ਦਿੰਦੇ ਕਾ? ਕਿਉਂ ਨਹੀਂ ਆਉਣ ਦਿੰਦੇ? ਮੈਨੂੰ ਦੇ ਦੋ ਆ, ਮੈਂ ਖਾਣੀ ਆ। ਦਿੱਤੀ ਨੀ, ਦਿੱਤੀ ਨੀ
ਚਲੋ ਆ ਜਾਓ।
ਆ ਕਾ ਕਾ।
ਅੰਦਰੋਂ। ਹਾਂ, ਜੰਮੀ ਆ।